ਅੱਜ ਸਿਵਲ ਹਸਪਤਾਲ ਵਿੱਚ ਸਿਵਲ ਸਰਜਨ ਡਾਕਟਰ ਚੰਦਰ ਸ਼ੇਖਰ ਕੱਕੜ ਅਤੇ ਜ਼ਿਲ੍ਹਾ TB ਪ੍ਰੋਗਰਾਮ ਅਫਸਰ ਡਾਕਟਰ ਲੀਨਾ ਚੋਪੜਾ ਭੱਲਾ ਵੱਲੋਂ ਪ੍ਰੈਸ ਵਾਰਤਾ ਕੀਤੀ ਗਈ। ਪ੍ਰੈਸ ਵਾਰਤਾ ਦੌਰਾਨ ਉਹਨਾਂ ਵੱਲੋਂ TB ਦੀ ਬਿਮਾਰੀ ਹੋਣ ਦੇ ਕਾਰਨ, TB ਬਿਮਾਰੀ ਦੀਆਂ ਕਿਸਮਾਂ, ਬਚਾਅ ਅਤੇ ਮੁਫਤ ਇਲਾਜ ਸੰਬੰਧੀ ਵਿਸਥਾਰਪੂਰਵਕ ਜਾਣਕਾਰੀ ਸਾਂਝੀ ਕੀਤੀ ਗਈ, ਜਿਸ ਦੇ ਚਲਦੇ ਸਿਹਤ ਵਿਭਾਗ ਵੱਲੋਂ ਸੌ ਦਿਨਾਂ TB ਖਾਤਮਾ ਮੁਹਿੰਮ ਚਲਾਈ ਜਾ ਰਹੀ ਹੈ। ਇਹ ਮੁਹਿੰਮ ਚੌਵੀ ਮਾਰਚ ਦੋ ਹਜ਼ਾਰ ਪੱਚੀ ਵਿਸ਼ਵ TB ਦਿਵਸ ਤੱਕ ਚੱਲੇਗੀ। ਇਸ ਦੇ ਨਾਲ ਹੀ ਜਾਗਰੂਕਤਾ ਮੁਹਿੰਮ ਦੌਰਾਨ ਨਿਸ਼ਚੈ ਪ੍ਰੋਗਰਾਮ ਤਹਿਤ ਸ਼ਹਿਰ ਦੀਆਂ ਸਮਾਜ ਸੇਵੀ ਸੰਸਥਾਵਾਂ ਦੇ ਸਹਿਯੋਗ ਨਾਲ TB ਦੇ ਮਰੀਜ਼ਾਂ ਨੂੰ ਹਰ ਮਹੀਨੇ ਮੁਫਤ ਰਾਸ਼ਨ ਵੀ ਦਿੱਤਾ ਜਾ ਰਿਹਾ ਹੈ। ਸਿਹਤ ਵਿਭਾਗ ਵੱਲੋਂ ਚਲਾਈ ਇਸ ਮੁਹਿੰਮ ਦਾ ਮੁੱਖ ਮਕਸਦ TB ਦੀ ਬਿਮਾਰੀ ਪ੍ਰਤੀ ਆਮ ਲੋਕਾਂ ਨੂੰ ਜਾਗਰੂਕ ਕਰਕੇ, ਉਹਨਾਂ ਦੀ ਸਕਰੀਨਿੰਗ ਕਰਕੇ, ਮੁਫਤ ਇਲਾਜ ਕਰਕੇ ਦੇਸ਼ ਨੂੰ TB ਮੁਕਤ ਬਣਾਉਣਾ ਹੈ, ਤਾਂ ਜੋ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਦੋ ਹਜ਼ਾਰ ਅਠਾਰਾਂ ਵਿੱਚ ਸ਼ੁਰੂ ਕੀਤੇ TB ਮੁਕਤ ਭਾਰਤ ਅਭਿਆਨ ਨੂੰ ਸੰਪੂਰਨ ਕੀਤਾ ਜਾ ਸਕੇ, ਜਿਸ ਨੂੰ ਲੈ ਕੇ ਫ਼ਰੀਦਕੋਟ ਦੇ ਕਮਿਊਨਿਟੀ ਹੈਲਥ ਅਫਸਰਾਂ ਨੂੰ ਸੌ ਦਿਨਾਂ TB ਕੈਂਪੇਨਿੰਗ ਦੇ ਸਬੰਧ ਵਿੱਚ ਟ੍ਰੇਨਿੰਗ ਵੀ ਦਿੱਤੀ ਗਈ। ਇਸ ਸਬੰਧ ਵਿੱਚ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਵਨੀਤ ਕੁਮਾਰ ਅਤੇ CMO ਡਾਕਟਰ ਚੰਦਰ ਸ਼ੇਖਰ ਕੱਕੜ ਵੱਲੋਂ ਸਿਹਤ ਵਿਭਾਗ ਦੇ ਸਾਰੇ ਹੀ ਸੀਨੀਅਰ ਡਾਕਟਰਾਂ ਅਤੇ ਅਧਿਕਾਰੀਆਂ ਨੂੰ ਸਹੁੰ ਵੀ ਚੁਕਾਈ ਗਈ।
ਤਪਦਿਕ ਨੂੰ ਖਤਮ ਕਰਨ ਲਈ ਅਤੇ ਲੋਕਾਂ ਦੀ TB ਬਾਰੇ ਜਾਗਰੂਕਤਾ ਵਧਾਉਣ ਲਈ ਕੰਮ ਕਰਨ ਲਈ ਆਪਣੀ ਵਚਨਬੱਧਤਾ ਦੀ ਪੁਸ਼ਟੀ ਕਰਦੀ ਹਾਂ।
ਨੂੰ ਖਤਮ ਕਰਨ ਲਈ ਅਤੇ ਲੋਕਾਂ ਦੀ TB ਬਾਰੇ ਜਾਗਰੂਕਤਾ ਵਧਾਉਣ ਲਈ ਕੰਮ ਕਰਨ ਲਈ ਆਪਣੀ ਵਚਨਬੱਧਤਾ ਦੀ ਪੁਸ਼ਟੀ ਕਰਦਾ ਹਾਂ।
ਮੈਂ ਇਹ ਯਕੀਨ ਦਿਵਾਉਂਦੀ ਹਾਂ
ਮੈਂ ਇਹ ਯਕੀਨ ਦਿਵਾਉਂਦਾ ਹਾਂ
ਕਿ ਮੇਰੇ ਪੰਜਾਬ ਰਾਜ ਵਿੱਚ
ਮੇਰੇ ਪੰਜਾਬ ਰਾਜ ਵਿੱਚ ਤਪਦਿਕ ਤੋਂ ਪ੍ਰਭਾਵਿਤ ਲੋਕਾਂ ਅਤੇ ਪਰਿਵਾਰਾਂ ਨੂੰ ਸਿਹਤਮੰਦ ਅਤੇ ਸਤਿਕਾਰ ਵਾਲਾ ਜੀਵਨ ਜਿਉਣ ਲਈ ਉੱਚ ਗੁਣਵੱਤਾ ਦੀ ਦੇਖਭਾਲ ਅਤੇ ਸਹਾਇਤਾ ਪ੍ਰਾਪਤ ਹੋਵੇ।
ਤਪਦਿਕ ਤੋਂ ਪ੍ਰਭਾਵਿਤ ਲੋਕਾਂ ਅਤੇ ਪਰਿਵਾਰਾਂ ਨੂੰ ਸਿਹਤਮੰਦ ਅਤੇ ਸਤਿਕਾਰ ਵਾਲਾ ਜੀਵਨ ਜਿਉਣ ਲਈ ਉੱਚ ਗੁਣਵੱਤਾ ਦੀ ਦੇਖਭਾਲ ਅਤੇ ਸਹਾਇਤਾ ਪ੍ਰਾਪਤ ਹੋਵੇ। ਮੈਂ ਆਪਣੇ ਰਾਜ ਵਿੱਚ TB ਦੇ ਮਰੀਜ਼ਾਂ ਦੀ ਵੱਧ ਤੋਂ ਵੱਧ ਦੇਖਭਾਲ
ਮੈਂ ਆਪਣੇ ਰਾਜ ਵਿੱਚ TB ਦੇ ਮਰੀਜ਼ਾਂ ਦੀ ਵੱਧ ਤੋਂ ਵੱਧ ਦੇਖਭਾਲ
ਲਈ ਚੁਣੇ ਹੋਏ ਪ੍ਰਤੀਨਿਧਾਂ
ਦੇ ਚੁਣੇ ਹੋਏ ਪ੍ਰਤੀਨਿਧਾਂ, ਸਰਕਾਰੀ ਸੰਸਥਾਵਾਂ, ਸਾਰੇ ਭਾਗੀਦਾਰਾਂ ਨਾਲ ਮਿਲ ਕੇ ਕੰਮ ਕਰਨ ਦਾ ਸੰਕਲਪ ਕਰਦਾ ਹਾਂ।
ਸਰਕਾਰੀ ਸੰਸਥਾਵਾਂ ਸਾਰੇ ਭਾਗੀਦਾਰਾਂ ਨਾਲ ਮਿਲ ਕੇ ਕੰਮ ਕਰਨ ਦਾ ਸੰਕਲਪ ਕਰਦੀ ਹਾਂ। ਮੈਂ TB ਮੁਕਤ ਭਾਰਤ ਅਭਿਆਨ
ਮੈਂ TB ਮੁਕਤ ਭਾਰਤ ਅਭਿਆਨ ਦਾ ਸਮਰਥਨ ਕਰਦਾ ਹਾਂ, ਜੋ ਮੇਰੇ ਰਾਜ ਵਿੱਚ TB ਦੇ ਖਾਤਮੇ ਲਈ ਅਗਵਾਈ ਕਰੇਗਾ ਅਤੇ ਇਸ ਤਰ੍ਹਾਂ ਭਾਰਤ ਨੂੰ TB ਮੁਕਤ ਬਣਾਉਣ ਵਿੱਚ ਯੋਗਦਾਨ ਪਾਵੇਗਾ।
ਦਾ ਸਮਰਥਨ ਕਰਦੀ ਹਾਂ ਜੋ ਮੇਰੇ ਰਾਜ ਵਿੱਚ TB ਦੇ ਖਾਤਮੇ ਲਈ ਅਗਵਾਈ ਕਰੇਗਾ ਅਤੇ ਇਸ ਤਰ੍ਹਾਂ ਭਾਰਤ ਨੂੰ TB ਮੁਕਤ ਬਣਾਉਣ ਵਿੱਚ ਯੋਗਦਾਨ ਪਾਵੇਗਾ। TB ਹਾਰੇਗਾ, ਦੇਸ਼ ਜੀਤੇਗਾ।
TB ਹਾਰੇਗਾ, ਦੇਸ਼ ਜੀਤੇਗਾ।
ਸਿਹਤ ਵਿਭਾਗ ਵੱਲੋਂ ਨਾ ਜੀ ਅਸੀਂ ਤੁਹਾਨੂੰ ਸਭ ਨੂੰ ਪਹਿਲਾਂ ਤਾਂ ਅੱਜ ਜੀ ਆਇਆਂ ਆਖਦੇ ਹਾਂ। ਇਹ ਸਾਡਾ ਹੰਡਰਡ ਡੇ T B campaign ਚੱਲ ਰਿਹਾ, ਉਸ ਦੇ ਵਿੱਚ ਇੱਕ ਹਫਤਾ ਜਿਹੜਾ ਹੈ, ਉਸ 'ਚ ਮੀਡੀਆ ਨਾਲ ਅਸੀਂ ਇੰਟਰੈਕਟ ਕਰਕੇ ਇਸ ਪ੍ਰੋਗਰਾਮ ਬਾਰੇ ਲੋਕਾਂ ਨੂੰ ਦੱਸਣਾ ਹੈ। ਇਹ ਹੰਡਰਡ ਡੇ T B campaign programme ਹੈ ਵੀ ਜਿਹੜੀ ਸਾਡੀ ਹਾਈ ਰਿਸਕ ਪਾਪੂਲੇਸ਼ਨਸ ਹੈ, ਉਸ ਨੂੰ ਪਹਿਲਾਂ ਤਾਂ ਅਸੀਂ ਉਸ ਪਾਪੂਲੇਸ਼ਨ ਨੂੰ ਐਨਰੋਲ ਕਰਨਾ ਹੈ। ਜਿਵੇਂ ਸਾਡੇ ਜ਼ਿਲ੍ਹੇ ਦੀ ਲਗਭਗ ਇੱਕ ਲੱਖ ਪਝੱਤਰ ਹਜ਼ਾਰ ਪਾਪੂਲੇਸ਼ਨ ਹੈ ਜਿਹੜੀ ਹਾਈ ਰਿਸਕ ਹੈ, ਜਿਨ੍ਹਾਂ 'ਚ ਟੀਬੀ ਦਾ ਜ਼ਿਆਦਾ ਚਾਂਸਸ ਹੋ ਸਕਦੇ ਆ, ਉਹ ਸਾਰੀ ਪਾਪੂਲੇਸ਼ਨ ਨੂੰ ਐਨਰੋਲ ਕਰਨਾ ਹੈ। ਉਸ ਤੋਂ ਬਾਅਦ ਜਿੰਨੇ ਵੀ ਉਸ 'ਚ ਸਾਡੇ ਪੇਸ਼ੈਂਟਸ ਹੈ, ਉਹਨਾਂ ਦੀ ਸਕਰੀਨਿੰਗ ਹੈ ਸਿੰਪਟੋਮੈਟਿਕਸ ਦੀ, ਉਹਨਾਂ ਦੀਆਂ ਦੋ ਤਰ੍ਹਾਂ ਦੀਆਂ ਟੈਸਟਿੰਗ ਹੈ, ਨੈਟ ਟੈਸਟਿੰਗ ਹੈ ਤੇ ਐਕਸ-ਰੇ ਟੈਸਟਿੰਗ ਹੈ। ਜਿਹੜਾ ਐਕਸ-ਰੇ ਹੈ, ਸਾਡੇ ਸਾਰੇ ਇੰਸਟੀਟਿਊਸ਼ਨ 'ਚ ਫ੍ਰੀ ਕੀਤਾ ਜਾ ਰਿਹਾ ਹੈ, ਐਕਸੈਪਟ ਮੈਡੀਕਲ ਕਾਲਜ। ਔਰ ਇਸ ਪ੍ਰੋਗਰਾਮ ਨੂੰ ਜਿਹੜਾ ਹੈਗਾ ਤੇਈ ਮਾਰਚ ਤੱਕ ਇਹਦਾ ਕੰਪੇਨ ਚੱਲਣਾ ਹੰਡਰਡ ਡੇਜ਼ ਦਾ। ਤਾਂ ਲੋਕਾਂ ਤੱਕ ਸਾਰਾ ਸੁਨੇਹਾ ਪਹੁੰਚਾਉਣ ਲਈ ਤੁਹਾਡੇ ਸਾਰੇ ਜਿਹੜੇ ਮੀਡੀਆ ਦੇ ਭਰਾ ਵਾ, ਉਹਨਾਂ ਦਾ ਯੋਗਦਾਨ ਇਸ 'ਚ ਚਾਹੀਦਾ ਹੈ। ਔਰ ਲਗਭਗ ਅਸੀਂ ਪੰਜਾਹ ਪਰਸੈਂਟ ਕੰਮ ਐਨਰੋਲਮੈਂਟ ਦਾ ਕਰ ਚੁੱਕੇ ਹਾਂ ਜਦੋਂ ਦਾ ਕੰਪੇਨ ਸ਼ੁਰੂ ਹੋਇਆ ਹੈ। ਤਾਂ ਹਜੇ ਇੱਕ ਮਹੀਨੇ ਤੋਂ ਵੱਧ ਸਮਾਂ ਸਾਡੇ ਕੋਲ ਪਿਆ ਹੈ, ਤਾਂ ਉਸ 'ਚ ਬਾਕੀ ਰਹਿੰਦਾ ਕੰਮ ਵੀ ਜਿਹੜੀਆਂ ਸਾਡੀਆਂ ਟੀਮਾਂ ਕਰ ਦੇਣਗੀਆਂ। ਤਾਂ ਇਸ ਨੂੰ ਹੰਡਰਡ ਡੇ ਟੀਬੀ ਕੰਪੇਨ ਨੂੰ ਲੋਕਾਂ ਤੱਕ ਪਹੁੰਚਾਉਣ ਲਈ ਸਾਰੇ ਜਿਹੜਾ ਹੈਗਾ ਇਸ 'ਤੇ ਜਿਹੜੀ ਨਿਊਜ਼ ਕੰਸੰਟਰੇਟ ਕਰਨ, ਤਾਂ ਕਿ ਜਿਹੜੀ ਟੀਬੀ ਦੀ ਬਿਮਾਰੀ ਹੈ, ਕਿਉਂਕਿ ਇੱਕ ਇਨਫੈਕਸ਼ੀਅਸ ਡਿਜ਼ੀਜ਼ ਹੈ, ਤੇ ਜੇ ਇਸ ਦਾ ਡਾਇਗਨੋਸ ਦਸ ਦਿਨ ਵੀ ਲੇਟ ਹੁੰਦਾ ਹੈ, ਤਾਂ ਇਸ ਸਮੇਂ ਦੌਰਾਨ ਉਹ ਦਸ ਮਰੀਜ਼ਾਂ ਨੂੰ ਹੋਰ ਬਿਮਾਰੀ ਵੰਡ ਦਿੰਦਾ ਹੈ। ਔਰ ਸਭ ਤੋਂ ਭਿਆਨਕ ਪੱਖ ਇਹ ਹੈ ਵੀ ਜੇ ਕੋਈ ਐਮਡੀਆਰ ਦਾ ਪੇਸ਼ੈਂਟ ਡਾਇਗਨੋਸਿਸ ਲੇਟ ਹੋ ਜਾਂਦਾ, ਤਾਂ ਉਹ ਦਸ ਐਮਡੀਆਰ ਨੂੰ ਪ੍ਰਸ਼ਾਦ ਵੰਡੇਗਾ, ਜਿਹਨੂੰ ਮੈਨੇਜ ਕਰਨਾ ਬਹੁਤ ਮੁਸ਼ਕਲ ਹੈ। ਤਾਂ ਇਸ ਸਕਰੀਨਿੰਗ ਦੇ ਦੌਰਾਨ ਅਸੀਂ ਜਿਹੜਾ ਹੈਗਾ ਸਾਡੇ ਨੋਡਲ ਅਫਸਰ ਹੈ ਡਾਕਟਰ ਲੀਨਾ ਚੋਪੜਾ, ਤੁਹਾਨੂੰ ਡਿਟੇਲ 'ਚ ਸਾਰੇ ਡਾਟਾਸ ਦੇ ਦੇਣਗੇ। ਤਾਂ ਇਸ ਪ੍ਰੋਗਰਾਮ ਨੂੰ ਅਸੀਂ ਹਾਈਲਾਈਟ ਕਰੀਏ ਦੋ ਤਿੰਨ ਦਿਨ ਅੱਡ ਅੱਡ ਮੀਡੀਆ 'ਚ, ਤਾਂ ਕਿ ਲੋਕਾਂ ਨੂੰ ਇਸ ਵਿਸ਼ੇ ਜਾਗਰਤੀ ਪੈਦਾ ਕੀਤੀ। ਉਹ ਟੀਬੀ ਪੇਸ਼ੈਂਟ ਦੀ ਟੋਟਲ ਮੈਡੀਸਿਨਸ, ਭਾਵੇਂ ਦੀ ਉਹ ਆਮ ਟੀਬੀ ਹੈ, ਭਾਵੇਂ ਦੀ ਉਹ ਐਮਡੀਆਰ ਟੀਬੀ ਹੈ, ਸਾਰੀ ਦਵਾਈ ਫ੍ਰੀ ਦਿੱਤੀ ਜਾਂਦੀ ਹੈ। ਜਿਵੇਂ ਆਮ ਟੀਬੀ ਦੀ ਦਵਾਈ ਦੀ ਜੇ ਗੱਲ ਕਰੀਏ ਤਾਂ ਛੇ ਮਹੀਨੇ ਤੋਂ ਨੌਂ ਮਹੀਨੇ ਦਾ ਕੋਰਸ ਹੈ, ਤਾਂ ਉਸ ਤੇ ਦਸ ਤੋਂ ਬਾਰਾਂ ਹਜ਼ਾਰ ਰੁਪਏ ਖਰਚ ਹੈ। ਐਮਡੀਆਰ ਦਾ ਡੇਢ ਤੋਂ ਦੋ ਲੱਖ ਰੁਪਏ ਖਰਚ ਹੈ। ਇਸ ਦੇ ਨਾਲ ਇੱਕ ਪੋਸ਼ਣ ਅਭਿਆਨ ਪ੍ਰੋਗਰਾਮ ਹੈ, ਨਿਸ਼ਚੈ ਪੋਸ਼ਣ, ਉਸ ਦੇ ਵਿੱਚ ਅਸੀਂ ਮਰੀਜ਼ ਨੂੰ ਇੱਕ ਹਜ਼ਾਰ ਰੁਪੀਸ ਪਰ ਮੰਥ ਖਾਣ ਪੀਣ ਲਈ ਦੇ ਰਹੇ ਹਾਂ। ਉਹਦਾ ਡੀਬੀਟੀ ਡਾਇਰੈਕਟ ਉਹਦਾ ਅਕਾਊਂਟ 'ਚ ਪੈਸੇ ਟ੍ਰਾਂਸਫਰ ਕੀਤੇ ਆ। ਪਿਛਲੇ ਸਾਲ 'ਚ ਕੁਝ ਫਾਈਨੈਂਸ਼ੀਅਲ ਕੰਸਟ੍ਰੇਂਟ ਸੀਗੇ, ਪਰ ਫਸਟ ਜਨਵਰੀ ਔਨਵਰਡ ਈਚ ਐਂਡ ਐਵਰੀ ਪੇਸ਼ੈਂਟ ਨੂੰ ਇਹ ਪੈਸੇ ਦਿੱਤੇ ਜਾ ਰਹੇ ਹੈ। ਕਿਸੇ ਕਿਸਮ ਦੀ ਫੰਡ ਦੀ ਕੋਈ ਕਮੀ ਨਹੀਂ ਹੈ ਇਸ ਪ੍ਰੋਗਰਾਮ ਦੇ ਤਹਿਤ। ਔਰ ਇਹਦੇ ਨਾਲ ਅਸੀਂ ਕੁਝ ਐਨ ਜੀ ਓਜ਼ ਦੇ ਸਹਿਯੋਗ ਨਾਲ ਪੋਸ਼ਣ ਕਿਟਸ ਡਿਸਟ੍ਰੀਬਿਊਟ ਕਰ ਰਹੇ ਹਾਂ। ਇਸ ਸਮੇਂ ਸੱਤਰ ਦੇ ਕਰੀਬ ਅਸੀਂ ਪੇਸ਼ੈਂਟਸ ਨੂੰ ਪੋਸ਼ਣ ਕਿੱਟ ਡਿਸਟ੍ਰੀਬਿਊਟ ਕਰ ਰਹੇ ਹਾਂ। ਤਾਂ ਹੁਣ ਅਸੀਂ ਨਵੇਂ ਡੀ ਸਾਹਿਬ ਨਾਲ ਟਾਈ ਅਪ ਕਰਕੇ ਹੋਰ ਵੱਧ ਤੋਂ ਵੱਧ ਪੋਸ਼ਣ ਕਿਟਸ ਦੇ ਵਿੱਚ ਡੋਨਰਸ ਦੀ ਗਿਣਤੀ ਵਧਾਉਣ ਦੀ ਕੋਸ਼ਿਸ਼ ਕਰਾਂਗੇ, ਤਾਂ ਕਿ ਲੋਕਾਂ ਨੂੰ ਵੱਧ ਤੋਂ ਵੱਧ ਕਿੱਟਾਂ ਦੇ ਸਕਣ। ਸਾਡੇ ਪਿੰਡ ਪੱਧਰ ਤੇ ਆਸ਼ਾ ਵਰਕਰ ਹੈ, ਉਹ ਸਾਡੀ ਆਸ਼ਾ ਨੂੰ ਕੰਟੈਕਟ ਕਰ ਸਕਦੇ ਆ। ਤਾਂ ਉਦੋਂ ਬਾਅਦ ਆਸ਼ਾ ਨੂੰ ਅਸੀਂ ਇਨਸੈਂਟਿਵ ਦਿੰਦੇ ਆ, ਪੇਸ਼ੈਂਟ ਨੂੰ ਸਿਹਤ ਸੈਂਟਰ ਤੱਕ ਉਹਦੇ ਟੈਸਟ ਕਰਵਾ ਕੇ ਲੈ ਕੇ ਆਉਂਦਾ, ਤਾਂ ਉਹ ਬਾਕੀ ਸੈਟਅਪ ਆਪਣੇ ਆਪ ਹੋ ਜਾਏਗਾ। ਹਰ ਇੱਕ ਪਿੰਡ ਦੇ ਵਿੱਚ ਹਰੇਕ ਲੋਕਾਂ ਨੂੰ ਪਤਾ ਹੁੰਦਾ ਵੀ ਸਾਡੀ ਆਸ਼ਾ ਵਰਕਰ ਕਿੱਥੇ ਹੈ।
ਜਿਹੜਾ ਸੌ ਦਿਨ ਦਾ ਕੈਂਪੇਨ ਸਾਡਾ ਚੱਲ ਰਿਹਾ ਹੈ, ਇੱਕ ਜਿਹੜੀ ਮਾਸ ਮੀਡੀਆ ਜੋ ਕੰਮ ਕਰ ਸਕਦੀ ਹੈ, ਉਹ ਕੰਮ ਕਿਸੇ ਵੀ ਹੋਰ ਪੱਧਰ 'ਤੇ ਨਹੀਂ ਹੋ ਸਕਦਾ, ਕਿਉਂਕਿ ਜਿਹੜਾ ਅਵੇਅਰਨੈਸ ਦਾ ਕੰਮ ਹੈ ਜੋ ਮਾਸ ਮੀਡੀਆ ਕਰਦੀ ਹੈ, ਉਹ ਤੁਸੀਂ ਜਨ ਜਨ ਤੱਕ ਜਾ ਕੇ, ਰੂਟ ਲੈਵਲ ਤੱਕ ਜਾ ਕੇ ਉਹਨੂੰ ਪਹੁੰਚਾ ਸਕਦੇ ਹੋ। ਅਤੇ ਮੈਂ ਤੁਹਾਨੂੰ thank you ਕਰਨਾ ਚਾਹੂੰਗੀ। ਜਿਹੜੀ ਆ ਸੌ ਦਿਨ ਦੀ ਕੈਂਪੇਨ ਹੈ, ਇਹ ਸੱਤ ਦਸੰਬਰ ਨੂੰ ਲਾਂਚ ਹੋਈ ਸੀ, ਸੱਤ ਦਸੰਬਰ ਦੋ ਹਜ਼ਾਰ ਚੌਵੀ ਨੂੰ ਜੀ। ਅਤੇ ਇਹ ਕੈਂਪੇਨ ਆਪਣੀ ਸਮਾਪਤ ਚੰਗੇ ਤਰੀਕੇ ਨਾਲ ਜਿਹੜੀ ਹੋਣੀ ਹੈ, ਉਹ ਚੌਵੀ ਮਾਰਚ ਨੂੰ ਹੋਣੀ ਹੈ, ਵਰਲਡ ਟੀ ਬੀ ਡੇ ਵਾਲੇ ਦਿਨ ਜੀ। ਇਹਦੇ ਵਿੱਚ ਆਪਾਂ ਵੈਸੇ ਤਾਂ ਸਾਨੂੰ ਪਤਾ ਹੀ ਹੈ ਕਿ ਵੀ ਜਿਹੜੇ ਟੀ ਬੀ ਦੇ ਮਰੀਜ਼ ਹੈ, ਉਹਨਾਂ ਦੇ ਲੱਛਣਾਂ ਦਾ ਸਾਨੂੰ ਪਤਾ ਹੋਣਾ ਚਾਹੀਦਾ। ਜਿਹੜੇ ਲੱਛਣ ਹੈ, ਉਹਦੇ ਵਿੱਚ ਇੱਕ ਤਾਂ ਖੰਘ ਜੀ, ਬਲਗਮ ਵਾਲੀ ਖਾਂਸੀ ਹੁੰਦੀ ਹੈ ਇੱਕ ਹਫ਼ਤੇ ਤੋਂ ਜ਼ਿਆਦਾ। ਪਹਿਲਾਂ ਇਹ ਦੋ ਹਫ਼ਤੇ ਤੋਂ ਜ਼ਿਆਦਾ ਖੰਘ ਹੁੰਦੀ ਸੀ, ਹੁਣ ਇਹ ਡੈਫੀਨੇਸ਼ਨ ਚੇਂਜ ਕਰ ਦਿੱਤੀ ਗਈ ਹੈ। ਜੇ ਕਿਸੇ ਨੂੰ ਵੀ ਇੱਕ ਹਫ਼ਤੇ ਤੋਂ ਜ਼ਿਆਦਾ ਖੰਘ ਹੈ, ਮਿਨਾ ਮਿਨਾ ਬੁਖਾਰ ਰਹਿਣਾ, ਜਾਂ ਫਿਰ ਰਾਤ ਨੂੰ ਤਰੇਲੀਆਂ ਆਉਣਾ, ਭਾਰ ਦਾ ਘਟਣਾ ਜਾਂ ਫਿਰ ਵਜ਼ਨ ਦਾ ਘਟਣਾ ਕਹਿ ਲਓ, ਇੱਕ ਭੁੱਖ ਦਾ ਘਟਣਾ, ਜੇ ਕਿਸੇ ਨੂੰ ਇਹ ਲੱਛਣ ਹੁੰਦਾ ਹੈ ਤਾਂ ਇਸ ਚੀਜ਼ ਨੂੰ ਆਪਾਂ ਟੀ ਬੀ ਦੇ ਲੱਛਣਾਂ ਨੂੰ ਸਮਝ ਕੇ ਟੀ ਬੀ ਦੀ ਜਾਂਚ ਕਰਾਉਣੀ ਜ਼ਰੂਰੀ ਹੈ ਜੀ। ਜੇ ਕਿਸੇ ਵੀ ਮਰੀਜ਼ ਨੂੰ, ਕਿਸੇ ਵੀ ਆਮ ਲੋਕਾਂ ਨੂੰ ਇਹ ਦਿੱਕਤ ਆ ਰਹੀ ਹੈ, ਤਾਂ ਉਹ ਅੱਗੇ ਆ ਕੇ ਵੱਧ ਚੜ੍ਹ ਕੇ ਆਪੇ ਹੀ ਆਪਣੀ ਜਿਹੜੀ ਟੀ ਬੀ ਦੀ ਜਾਂਚ ਹੈ, ਉਹ ਕਰਾ ਸਕਦੇ ਹੈ। ਜਿਹੜੀ ਟੀ ਬੀ ਦੀ ਜਾਂਚ ਹੈ, ਉਹ ਆਪਣੇ ਸੈਂਟਰਸ 'ਤੇ ਫ੍ਰੀ ਆਫ ਕੋਸਟ, ਯਾਨੀ ਮੁਫਤ ਹੈ ਬਿਲਕੁਲ। ਜਿਹੜੀ ਬਲਗਮ ਦੀ ਜਾਂਚ ਹੈ, ਬਲਗਮ ਦੀ ਜਾਂਚ ਦੋ ਤਰੀਕੇ ਨਾਲ ਹੁੰਦੀ ਹੈ। ਇੱਕ ਹੁੰਦੀ ਹੈ ਛੋਟੀ ਬਲਗਮ ਦੀ ਜਾਂਚ ਅਤੇ ਇੱਕ ਹੁੰਦੀ ਹੈ ਵੱਡੀ ਮਸ਼ੀਨਾਂ ਨਾਲ ਜਾਂਚ, ਜਿਹਨੂੰ ਆਪਾਂ ਨੈਟ ਟੈਸਟਿੰਗ ਕਹਿੰਦੇ ਹਾਂ। ਇਸ ਕੈਂਪੇਨ ਦੇ ਦੌਰਾਨ ਜਿਹੜੀ ਨੈਟ ਟੈਸਟਿੰਗ ਹੈ, ਜਿਹਨੂੰ ਆਪਾਂ ਵੱਡੀਆਂ ਮਸ਼ੀਨਾਂ ਨਾਲ ਟੈਸਟਿੰਗ ਕਹਿੰਦੇ ਹਾਂ, ਉਹ ਬਿਲਕੁਲ ਮੁਫਤ ਕੀਤੀ ਜਾ ਰਹੀ ਹੈ। ਇਹ ਵੈਸੇ ਆਮ ਤੌਰ 'ਤੇ ਦੋ ਤੋਂ ਤਿੰਨ ਹਜ਼ਾਰ ਰੁਪਏ ਦਾ ਟੈਸਟ ਹੈ, ਪਰ ਸਰਕਾਰ ਵੱਲੋਂ ਇਸ ਕੈਂਪੇਨ ਦੇ ਵਿੱਚ ਸਭ ਤੋਂ ਪਹਿਲਾਂ ਨੈਟ ਟੈਸਟਿੰਗ ਕਰਕੇ ਫ੍ਰੀ ਆਫ ਕੋਸਟ ਕੀਤਾ ਜਾ ਰਿਹਾ ਹੈ। ਇਹਦਾ ਫਾਇਦਾ ਕੀ ਹੈ ਜੀ? ਇਹਦੇ ਵਿੱਚ ਜੇ ਸੌ ਸੌ ਬੈਸਿਲਾਈ ਹੈਗੇ ਹੈ, ਤਾਂ ਆਪਾਂ ਕਹਿ ਲਈਏ ਕਿ ਸੌ ਮਰੀਜ਼ਾਂ ਦੇ ਵਿੱਚੋਂ ਅਠਾਨਵੇਂ ਪੈਸੇ 'ਚ ਬਿਮਾਰੀ ਇਹ ਫੜੀ ਜਾਂਦੀ ਹੈ। ਠੀਕ ਹੈ, ਕਹਿਣ ਦਾ ਮਤਲਬ ਹੈ ਇਹਦੀ ਸੈਂਸਿਟੀਵਿਟੀ ਜ਼ਿਆਦਾ ਹੈ। ਅਤੇ ਇੱਕ ਜਿਹੜੇ ਨੈਟ ਟੈਸਟਿੰਗ ਅਤੇ ਦੂਜੀ ਚੀਜ਼ ਹੈ ਐਕਸਰੇ ਟੈਸਟਿੰਗ। ਜਿਹੜੀ ਚੀਜ਼ ਆਪਣੀ ਐਕਸਰੇ ਦੇ ਵਿੱਚ ਜਿਹੜੀ ਬਿਮਾਰੀ ਹੈ, ਉਹ ਛੇਤੀ ਤੋਂ ਛੇਤੀ ਫੜੀ ਜਾ ਸਕਦੀ ਹੈ ਅਤੇ ਆਪਾਂ ਉਹਦਾ ਇਲਾਜ ਜਿਹੜਾ ਹੈ ਟੀ ਬੀ ਦਾ ਬਿਲਕੁਲ ਫ੍ਰੀ ਆਫ ਕੋਸਟ ਛੇ ਤੋਂ ਲੈ ਕੇ ਨੌਂ ਮਹੀਨੇ ਤੱਕ ਜਿਹੜਾ ਇਲਾਜ ਹੈ ਉਹ ਮੁਫਤ ਹੋ ਰਿਹਾ ਜੀ ਬਿਲਕੁਲ। ਦੇਖੋ, ਜਿਹੜੀ TB ਦੀ ਆਮ ਤੌਰ ਤੇ ਦਵਾਈ ਹੈ ਉਹ ਛੇ ਮਹੀਨੇ ਦੀ ਦਵਾਈ ਹੈ। ਇਹਦੇ ਵਿੱਚ ਇਹ ਦੋ ਤਰੀਕੇ ਨਾਲ ਡਿਵਾਈਡਡ ਹੁੰਦੀ ਹੈ। ਇੱਕ ਹੁੰਦਾ ਇਹਦਾ ਇੰਟੈਂਸਿਵ ਫੇਜ਼ ਤੇ ਦੂਸਰਾ ਹੁੰਦਾ ਕੰਟੀਨਿਊਸ਼ਨ ਫੇਜ਼। ਜਿਹੜਾ ਇੰਟੈਂਸਿਵ ਫੇਜ਼ ਹੁੰਦਾ ਉਹ ਹੁੰਦਾ ਛਪੰਜਾ ਦਿਨ ਦਾ। ਜਿਹੜਾ ਛਪੰਜਾ ਦਿਨ ਦਾ ਫੇਜ਼ ਹੈ, ਆਪਾਂ ਕਹਿੰਦੇ ਆ ਮਰੀਜ਼ ਨੂੰ ਕਿ ਮਾਸਕ ਜਿਹੜਾ ਹੈ ਤੁਸੀਂ ਘੱਟੋ ਘੱਟ ਛਪੰਜਾ ਦਿਨ ਜ਼ਰੂਰ ਲਗਾ ਕੇ ਰੱਖੋ, ਕਿਉਂਕਿ ਛਪੰਜਾ ਦਿਨ ਦੇ ਬਾਅਦ ਜਿਹੜੀ ਬੈਸੀਲਾਈ ਹੈ, ਜਿਹੜੇ ਬੈਕਟੀਰੀਆ ਹੈ, ਕੀਟਾਣੂ ਹੈ, ਉਹਨਾਂ ਦੀ ਮਾਤਰਾ ਕਾਫੀ ਘੱਟ ਜਾਂਦੀ ਹੈ ਤੇ ਮਰੀਜ਼ ਜਿਹੜੀ ਆਪਣੀ ਬਿਮਾਰੀ ਦੂਜੇ ਮਰੀਜ਼ ਨੂੰ ਨਹੀਂ ਫੈਲਾਉਂਦਾ। ਤੇ ਅਸੀਂ ਕਹਿੰਦੇ ਹਾਂ ਕਿ ਛਪੰਜਾ ਦਿਨ ਦੇ ਵਿੱਚ ਇਹਦੀ ਰਿਕਵਰੀ ਜਿਹੜੀ ਹੈ ਸ਼ੁਰੂ ਹੋ ਜਾਂਦੀ ਹੈ, ਪਰ ਜਿਹੜਾ ਕੋਰਸ ਹੈ ਉਹ ਛੇ ਮਹੀਨੇ ਦਾ ਹੈ। ਛੇ ਮਹੀਨੇ ਦਾ ਕੋਰਸ ਆਪਾਂ ਪੂਰਾ ਕਰਨਾ ਹੈ ਤੇ ਉਹਨੂੰ ਬਿਲਕੁਲ ਵੀ ਆਪਾਂ ਛੱਡਣਾ ਨਹੀਂ। ਇਹ ਸੋਚ ਕੇ ਕਈ ਵਾਰੀ ਮਰੀਜ਼ ਕੀ ਸੋਚਦੇ ਆ ਕਿ ਵੀ ਕੀ ਹੁੰਦਾ ਕਿ ਜਦੋਂ ਆਪਾਂ ਦਵਾਈ ਸ਼ੁਰੂ ਕਰਦੇ ਹਾਂ ਤਾਂ ਰਿਕਵਰੀ ਸ਼ੁਰੂ ਹੋ ਜਾਂਦੀ ਹੈ, ਉਹਨਾਂ ਦੇ ਜਿਹੜੇ ਲੱਛਣ ਹੈ ਉਹ ਘੱਟ ਜਾਂਦੇ ਆ, ਤੇ ਉਹ ਕੀ ਕਰਦੇ ਆ, ਉਹ ਦਵਾਈ ਜਿਹੜੀ ਉਹ ਛੱਡ ਦਿੰਦੇ ਆ। ਉਹ ਕਹਿੰਦੇ ਵੀ ਅਸੀਂ ਠੀਕ ਹੋ ਗਏ, ਤਾਂ ਕਰਕੇ ਉਹ ਦਵਾਈ ਛੱਡ ਦਿੰਦੇ ਆ। ਪਰ ਆਪਾਂ ਜਿਹੜੀ ਦਵਾਈ ਹੈ ਉਹ ਛੱਡਣੀ ਨਹੀਂ। ਛੇ ਮਹੀਨੇ ਦਾ ਕੋਰਸ ਸਰਕਾਰ ਨੇ ਇਸੇ ਕਰਕੇ ਬਣਾਇਆ ਹੈ ਕਿ ਜਿਹੜੇ ਕੀਟਾਣੂ ਹੈ ਉਹ ਜੜ੍ਹੋਂ ਆਪਾਂ ਖਤਮ ਕਰ ਦਈਏ ਤਾਂ ਕਿ ਇਹ ਬਿਮਾਰੀ ਦੁਬਾਰਾ ਨਾ ਉੱਠੇ ਜੀ। ਜਿਹੜੀ TB ਦੀ ਬਿਮਾਰੀ ਹੈ ਉਹ ਜੇ ਆਪਾਂ ਉਹਦਾ ਇਲਾਜ ਟਾਈਮ ਤੇ ਨਹੀਂ ਕਰਾਉਂਦੇ ਤਾਂ ਇੱਕ ਤਾਂ ਜਿਹੜਾ ਮਰੀਜ਼ ਹੈ ਉਹਦੇ ਵਿੱਚ ਇਹ ਸੀਵੀਅਰ ਕਿਸਮ ਨਾਲ, ਕਹਿਣ ਦਾ ਮਤਲਬ ਹੈ TB ਵੱਧ ਸਕਦੀ ਹੈ, ਪਹਿਲੀ ਗੱਲ। ਤੇ ਦੂਜੀ ਗੱਲ, ਜਿਹੜਾ TB ਦਾ ਮਰੀਜ਼ ਹੈ ਉਹ ਆਪੇ ਅੱਗੇ ਵੀ ਆਪਣੇ ਜਿਹੜੇ ਫੈਮਿਲੀ ਮੈਂਬਰਸ ਹੈ, ਜਿਹੜੇ ਉਹਦੇ ਕੰਟੈਕਟਸ ਹੈ, ਜਿਹੜੇ ਘਰ ਦੇ ਲੋਕੀ ਹੈ, ਉਹਨਾਂ ਨੂੰ ਉਹ ਜਿਹੜੀ TB ਅੱਗੇ ਫੈਲਾ ਸਕਦਾ। ਜਿਵੇਂ ਆਪਾਂ ਕਹਿੰਦੇ ਇੱਕ ਲੜੀ, ਇੱਕ ਲੜੀ ਤੋਂ ਦੂਜੀ ਲੜੀ ਬਣਦੀ ਜਾਂਦੀ ਹੈ। ਇਸ ਕਰਕੇ ਜੇ ਕਿਸੇ ਵੀ ਮਰੀਜ਼ ਨੂੰ ਇਹ ਲੱਛਣ ਹੈ, ਉਹਦਾ ਇਲਾਜ ਜੇ ਆਪਾਂ ਟਾਈਮ ਤੇ ਕਰਾ ਦਿੰਦੇ ਹਾਂ ਤਾਂ ਜਿਹੜੀ ਇਲਾਜ TB ਕਿਉਂਕਿ ਕਿਉਰੇਬਲ ਹੈ, ਬਿਲਕੁਲ ਠੀਕ ਹੋ ਸਕਦੀ ਹੈ। ਜੇ ਆਪਾਂ ਟਾਈਮ ਤੇ ਕਰਾਵਾਂਗੇ ਤਾਂ ਮਰੀਜ਼ ਬਿਲਕੁਲ ਤੰਦਰੁਸਤ ਹੋ ਜਾਊਗਾ ਤੇ ਨਾਲੇ ਆਪਣੇ ਫੈਮਿਲੀ ਮੈਂਬਰ ਨੂੰ ਵੀ ਬਚਾ ਸਕਦਾ। ਸਾਡੇ ਇਸ ਹੰਡਰਡ ਡੇ TB ਕੈਂਪੇਨ ਦੇ ਵਿੱਚ ਸਾਡੀ ਆਸ਼ਾ workers door to door screening ਕਰ ਰਹੀਆਂ। ਆਸ਼ਾ ਵਰਕਰਸ ਦੀ ਟੀਮ ਬਣਾਈ ਗਈ ਹੈ। ਉਹ ਕੀ ਕਰਦੀਆਂ, ਉਹਨਾਂ ਦੇ ਜਿਹੜੇ ਵੀ ਪੋਪੂਲੇਸ਼ਨ ਹੈ ਉਹਨਾਂ ਨੂੰ ਜਾ ਕੇ ਘਰ ਤੋਂ ਘਰ ਜਾ ਕੇ ਕੁਝ ਕੁਐਸਚਨ ਆਨਸਰਸ ਪੁੱਛਦੀ ਹੈ ਵੀ ਜਿਵੇਂ ਤੁਹਾਨੂੰ ਦੱਸਿਆ ਹੀ ਗਿਆ ਕਿ ਜਿਹੜੇ ਲੱਛਣ ਹੈ ਉਹ ਜੇ ਕਿਸੇ ਵੀ ਮਰੀਜ਼ ਨੂੰ ਹੈਗੇ ਹੈ ਤਾਂ ਉਹਦਾ ਜਿਹੜਾ ਟੈਸਟ ਹੈ ਉਹ ਆਪ ਆ ਕੇ ਨਾਲ, ਜਿਵੇਂ ਕਿ ਬਲਗਮ ਦੀ ਜਾਂਚ ਤੇ ਇੱਕ ਜਿਹੜਾ ਐਕਸ-ਰੇ ਹੈ ਟੈਸਟਿੰਗ, ਉਹ ਕਰਵਾ ਰਹੀਆਂ ਨੇ ਜੀ, ਤਾਂ ਕਿ ਕੋਈ ਵੀ ਮਰੀਜ਼ ਮਿਸ ਨਾ ਹੋ ਜਾਵੇ।